ਆਈ ਓਏ।
ਕੀ ਕੀ ਗੱਲ ਹੋ ਗਈ ਬਾਈ? ਕੀ ਗੱਲ ਹੋ ਗਈ?
ਆਈ ਓਏ ਬਈ ਓਏ।
ਗੱਲ ਕੀ ਗੱਲ ਕੀ ਹੋਈ ਓਏ?
ਕੀ ਗੱਲ ਗੱਲ ਕੀ ਹੋਈ ਹੈ?
ਇਹ ਬਾਈ ਬੁੜੀਆਂ ਵਾਲੇ ਕੱਪੜੇ ਪਾ ਕੇ ਲੋਕਾਂ ਨੂੰ ਲੁੱਟਦੇ ਆ।
ਹੈਂ? ਅੱਛਾ।
ਹੈ
ਲੋਕਾਂ ਨੂੰ ਲੁੱਟਦੇ ਆ ਬੁੜੀਆਂ ਵਾਲੇ ਕੱਪੜੇ ਪਾ ਕੇ।
ਯਾਰ, ਬੁੜੀਆਂ ਵਾਲੇ ਪਾਏ ਕਿ ਬੁੜੀ ਹੈ? ਬੁੜੀ ਉਹ ਬਾਈ।
ਪਤਾ ਨਹੀਂ
ਇਹ ਬੰਦਾ ਬਾਈ,
ਹੈ
ਲੱਗਦਾ ਭੈਣਾ ਹੈ ਬੰਦਾ ਯਾਰ ਇਹ।
ਬੰਦਾ ਬਾਈ ਇਹ।
ਬੰਦਾ ਇਹ?
ਹਾਂ।
ਹਾਂ ਬਾਈ।
ਕੀ ਕੀ ਕਰਦੇ ਆ ਬਾਈ ਇਹ?
ਇਹ ਬੰਦਾ ਇਹ ਬੰਦਾ ਇਹ।
ਅੱਛਾ, ਬੰਦਾ ਬੁੜੀਆਂ ਦੇ ਕੱਪੜੇ ਪਾਏ ਹੋਏ ਆ
ਹਾਂ, ਬੁੜੀਆਂ ਬੁੜੀਆਂ ਵਾਲੇ ਕੱਪੜੇ ਪਾ ਕੇ ਲੁੱਟਦਾ ਲੁੱਟਦਾ ਹੈ।
ਹੈ ਜੀ? ਹੈ
ਹਾਂ ਬਈ।
ਇਹਦਾ ਇਹੀ ਇਹੀ ਕਿੱਤਾ ਇਹੀ ਕਿੱਤਾ ਇਹਦਾ।
ਮਾਰ
ਆਈ ਓ ਬਈ ਓ।
ਅਗਲ ਅਗਲੇ
ਡੰਡਾ ਫੜੋ, ਡੰਡਾ ਫੜੋ, ਡੰਡਾ ਫੜੋ, ਐ ਰੋਣਾ ਬਸ।
ਬਈ ਓਏ।
ਖੜਾ ਹੋ, ਖੜਾ ਹੋ, ਖੜਾ।
ਖੜੇ ਹੋ।
ਬਈ ਸਹੀ ਆਈ ਓ ਬਈ।
ਓਏ,
ਆਈ।
ਲਾ ਆ ਕੱਪੜਾ, ਕੱਪੜਾ ਲਾ, ਕੱਪੜਾ ਮੂੰਹ
ਕੱਪੜਾ ਲਾ ਮੂੰਹ ਤੇ, ਮੂੰਹ ਤੇ ਕੱਪੜਾ।
ਸਾਹਮਣੇ ਦੇਖ, ਸਾਹਮਣੇ ਦੇਖ, ਆ ਦੇਖ,
ਸਾਹਮਣੇ ਦੇਖ ਕੀ ਕਰਤੂਤਾ ਕਰਦਾ ਇਹ।
ਆ ਆ ਬੰਦਾ ਇਹ ਆ ਬੰਦਾ ਸਾਹਮਣੇ ਦੇਖੋ
ਦੇਖ ਆ ਇਹ ਜਿਹੇ ਲੱਛਣ ਓਏ,
ਕੀ ਬਾਈ ਤੂੰ ਆ ਓਏ ਦੱਸ ਸਾਲਾ ਬੰਦੇ ਨੇ ਬੁੜੀ ਬੰਦਾ।
ਆ ਦੇਖ ਬਾਈ ਕਿੰਨੇ ਇਕੱਠ ਹੋ ਗਿਆ।
ਆ ਦੇਖੋ, ਆ ਦੇਖੋ ਬਾਈ, ਬੰਦੇ ਤੋਂ ਬੁੜੀ ਬਣ ਕੇ ਲੋਕਾਂ ਨੂੰ ਲੁੱਟਦਾ ਯਾਰ।
ਇਹ ਜਿਹੇ ਲੱਛਣ
ਤੇ ਬੁੜੀਆਂ ਦੇ ਕੱਪੜੇ ਪਾਏ।
ਐ ਓਏ, ਐ ਇਹੀ ਗੱਲ।
ਭੰਨੋ, ਭੰਨੋ, ਭੰਨੋ ਨੂੰ ਭੰਨੋ, ਭੰਨੋ ਭੰਨੋ।
ਸ਼ਰਮ ਹੀ ਹੈ ਨੀ, ਦੇਖ ਲੈ ਯਾਰ।
ਓ ਬਈ।
ਲਓ ਵੀ ਦੋਸਤੋ, ਹਰ ਬੰਦੇ ਨੂੰ ਨਵਾਂ ਬਹਾਨਾ ਲੱਭਿਆ ਹੈ ਲੋਕਾਂ ਨੂੰ ਲੁੱਟਣ ਦਾ। ਇਹ ਬਾਈ ਸਰਦਾਰ ਕਿਵੇਂ ਬਚਿਆ ਇਹ ਜਨਾਨੀ ਤੋਂ? ਆਹ ਦੇਖੋ, ਥੱਲੇ ਕੱਪੜੇ ਪਾਏ ਹੋਏ ਆ ਜਨਾਨੀ ਵਾਲੇ। ਤੇ ਇਹ ਤੁਹਾਨੂੰ ਗੱਲ ਦੱਸਾਂਗੇ ਸਾਰੀ। ਉੱਪਰ ਇਹਨੇ ਸ਼ਾਲ ਲਿਆ ਹੋਇਆ। ਅਸੀਂ ਕਿਹਾ ਵੀਰੇ ਬਾਈ, ਇਹ ਸਹੀ ਸਹੀ ਦੱਸਣਾ ਹੈ ਵੀ ਇਹ ਜਨਾਨੀ ਹੈ ਜਾਂ ਜਨਾਨੀ ਬਣਿਆ ਹੋਇਆ?
ਸਤਿ ਸ਼੍ਰੀ ਅਕਾਲ ਵੀਰੇ। ਇਹ ਬਾਈ ਬੰਦਾ ਹੈਗਾ ਜੀ।
ਬੰਦਾ ਹੈ।
ਹਾਂਜੀ, ਜਦੋਂ ਨਾ ਰੋਡ ਤੇ ਆਪਾਂ ਜਾਂਦੇ ਆਂਗੇ, ਬੰਦੇ ਨੂੰ ਐ ਹੁੰਦਾ ਵੀ ਜਨਾਨੀ ਖੜੀ ਆ, ਆਪਾਂ ਚੜਾ ਲਈਏ ਇਕੱਲੇ ਜਾਣੇ ਮੋਟਰਸਾਈਕਲ ਤੇ।
ਹੂੰ, ਠੀਕ ਹੈ, ਠੀਕ ਹੈ ਜੀ।
ਤੇ ਇਹ ਬੁੜੀਆਂ ਵਾਲੇ ਕੱਪੜੇ ਪਾਏ ਹੋਏ ਆ ਜੀ।
ਤੇ ਤੁਹਾਡੇ ਨਾਲ ਬਾਈ ਕੀ ਤੁਹਾਡੇ ਨਾਲ ਕੀ ਹਾਦਸਾ ਹੋਇਆ?
ਇਹ ਬਈ ਲੁੱਟਦੇ, ਆਪਾਂ ਨੂੰ ਤਾਂ ਪਤਾ ਹੀ ਲੱਗ ਗਿਆ ਸੀਗਾ ਇਹਨਾਂ ਦਾ ਵੀ ਬੁ- ਬੁੜੀ ਹੈ ਨਹੀਂ, ਇਹ ਬੰਦਾ ਹੈਗਾ।
ਅੱਛਾ ਅੱਛਾ, ਇੱਧਰ ਆਓ, ਇੱਧਰ ਸਾਹਮਣੇ ਆਓ, ਸਾਹਮਣੇ ਸਾਹਮਣੇ, ਇਹ ਪਿੱਛੇ ਪਿੱਛੇ। ਅੱਛਾ ਬਾਈ, ਇਹ ਮਤਲਬ ਇਹ ਤੋਂ ਪਹਿਲਾਂ ਕਿੰਨੀਆਂ ਕੁ ਘਟਨਾਵਾਂ ਨੂੰ ਅੰਜਾਮ ਦੇ ਚੁੱਕੇ ਆ? ਕਿੰਨੀਆਂ ਕੁ ਵਾਰਦਾਤਾਂ ਹੋ ਚੁੱਕੀਆਂ ਤੁਹਾਡੇ ਏਰੀਏ 'ਚ?
ਬਈ ਬਹੁਤ ਜ਼ਿਆਦਾ ਹੋ ਚੁੱਕੀਆਂ ਹਰੇਕ, ਤਕਰੀਬਨ ਪੰਜ ਸੱਤ ਤਾਂ ਦਿਨ ਦੀਆਂ ਇਹ ਕਰਦੀ ਕਰਦੇ ਆ।
ਅੰਦਾਜ਼ਾ ਆ ਬਾਈ ਫਿਰ ਵੀ। ਦਿਨ ਦੀਆਂ ਪੰਜ ਕੁ ਲਾ ਕੇ ਚੱਲੋ, ਮਤਲਬ ਸੌ ਡੇਢ ਸੌ ਮਤਲਬ ਮਹੀਨੇ ਦੀ ਬਾਈ ਕਿਤੇ ਕਿਤੇ ਨਹੀਂ ਗਿਆ ਨਾ।
ਹਾਂਜੀ ਬਈ, ਪੰਜ ਕੁ ਲਾ ਕੇ ਚੱਲੋ। ਹਾਂਜੀ ਬਈ।
ਤੇ ਇਹ ਬਾਈ
ਬਾਕੀ ਬਾਕੀ ਇਹਨਾਂ ਨੇ ਫਿਰ ਤੁਹਾਨੂੰ ਪਤਾ ਹੀ ਆ, ਧੰਦਾ ਹੀ ਚਲਾ ਰੱਖਿਆ ਲੁੱਟ ਖੋਹ ਦਾ।
ਕੀ ਬਾਈ ਇਹ ਤੋਂ ਪਹਿਲਾਂ ਕਿ- ਅਹ ਕਿੱਥੇ ਘਟਨਾ ਹੋਈ ਹੈ? ਕੀ ਘਟਨਾ ਨੂੰ ਅੰਜਾਮ ਦਿੱਤਾ ਇਹਨਾਂ ਨੇ ਜਿਹੜੀ ਤੁਸੀਂ ਆਹ ਦੇਖ ਰਹੇ ਹੋ ਬਾਈ ਜੀ?
ਇਹ ਜਿੱਦਾਂ ਬਈ ਨਹਿਰ ਨੀ ਗੀ, ਜਿੱਥੇ ਦਰਖਤ ਹੈਗੇ, ਸੁੰਨ ਸਰਾਂ ਜਗ੍ਹਾ ਗੀ, ਉੱਥੇ ਉਹ ਕਰਦੇ ਬਾਰ ਬਾਰ।
ਹੂੰ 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 ਠੀਕ ਹੈ ਬਾਈ, ਕਰਦੇ ਕਿਵੇਂ ਆ?
ਹਾਂਜੀ ਬਈ।
ਸਾਨੂੰ ਪੂਰੀ ਗੱਲ ਕਲੀਅਰ ਤੇ ਕਲੀਅਰ ਕਰੋ, ਪਤਾ ਲੱਗੇ ਵੀ ਇਹ ਜਿਹੜਾ ਅਹ, ਜਿੰਨ ਬੰਦੇ ਤੋਂ ਜਨਾਨੀ ਬਣਿਆ ਹੋਇਆ ਹੈ। ਠੀਕ ਹੈ, ਲੋਕਾਂ ਨੂੰ ਤਾਂ ਇਹ ਹੈ ਵੀ ਅਸੀਂ ਯਾਰ ਮਰਦ ਹੋਈਏ, ਪਰ ਇਹਨਾਂ ਨੂੰ ਮਰਦਾਂ ਨੂੰ ਜਨਾਨੀ ਬਣਨ ਦਾ ਸ਼ੌਂਕ ਹੈ।
ਇਹ ਬਈ ਪੈਸਾ ਗਾ।
ਪੈਸਾ ਪੈਸਾ ਕਰਾਉਂਦਾ ਹੈ।
ਹਾਂਜੀ ਬਈ, ਪੈਸਾ ਕਰਾਉਂਦਾ, ਕੰਮ ਕਰਕੇ ਰਾਜੀ ਨਹੀਂ।
ਫੜੇ ਕਿੱਥੋਂ ਗਏ ਆ? ਫੜੇ ਬਾਈ, ਆਹ ਤੁਸੀਂ ਬੂਟ ਦੇਖ ਲਓ ਤੇ ਥੱਲੇ ਪੈਂਟ ਪਾਈ ਹੋਈ ਹੈ।
ਇਹ ਭੱਜਣਾ ਸੌਖਾ ਬਈ ਕਣਕਾਂ ਦੇ ਵਿੱਚ ਦੀ।
ਠੀਕ ਹੈ, ਆਹ ਸ਼ਾਲ ਹੈ ਬਾਈ, ਠੀਕ ਹੈ।
ਹਾਂ।
ਆਹ ਮਤਲਬ ਦੇਖੋ ਤੁਸੀਂ ਥੱਲੇ ਇਹਦੇ ਮਤਲਬ ਆਪਦੇ ਜਨਾਨੇ ਵਾਲੇ ਦੂਜੇ ਮਰਦਾਂ ਦੇ ਕੱਪੜੇ ਪਾਏ ਹੋਏ ਆ। ਤੇ ਆਹ ਤੁਸੀਂ ਦੇਖੋ, ਅਸੀਂ ਸ਼ਕਲ ਉਹਦੀ ਕੀ ਦਿਖਾਉਣੀ ਆ, ਦੇਖੋ ਮੋਨਾ ਬੰਦਾ ਜੀ, ਆਹ ਦੇਖੋ, ਠੀਕ ਹੈ, ਆਹੋ। ਤੇ ਇਹ ਮਤਲਬ ਇਹ ਦਿਖਾ ਸਕਦੇ ਆ ਵੀ ਇਹ ਬੰਦਾ ਅਮ, ਬਈ ਪੰਜਾਬੀ ਤਾਂ ਹੈ ਨਹੀਂ ਨਾ ਇਹ?
ਨਹੀਂ ਬਈ।
ਪੰਜਾਬੀ ਨਹੀਂ?
ਨਹੀਂ ਬਈ।
ਇਹ ਦੇਖੋ, ਲੱਖਾਂ ਦਾ ਰੌਲਾ ਪਾਈ ਜਾਂਦਾ ਹੈ ਵੀ ਇਹਨਾਂ ਨੂੰ ਬਾਹਰ ਕਰੋ ਜਿਹੜੇ ਪ੍ਰਵਾਸੀ ਮਜ਼ਦੂਰ ਹੈ। ਪ੍ਰਵਾਸੀ ਮਜ਼ਦੂਰ ਸਾਰੇ ਮਾੜੇ ਵੀ ਨਹੀਂ ਤੇ ਸਾਰੇ ਚੰਗੇ ਵੀ ਨਹੀਂ। ਅਹ ਇਹ ਦੱਸ, ਤੇਰਾ ਮੂੰਹ ਢੱਕ ਲਾ, ਦੱਸ, ਤੇਰਾ ਮੂੰਹ ਨਹੀਂ ਦਿਖਾਉਣਾ ਚਾਹੁੰਦੇ। ਕੀ ਕੀ ਕੰਮ ਕਰਦੇ ਹੋ? ਠੀਕ ਹੈ, ਪੂਰਾ ਦੱਸ। ਓਕੇ ਬਾਈ, ਭਈ ਇਹ ਤਾਂ ਹੁਣ ਲੱਗਦੇ ਨਹੀਂ ਪੰਜਾਬੀ ਬੋਲਦੇ ਇਹ। ਦੱਸ ਕਿਵੇਂ ਘਟਨਾਵਾਂ ਨੂੰ ਅੰਜਾਮ ਦਿੰਦਾ ਸੀ ਤੇ ਤੂੰ ਕਿੰਨੀਆਂ ਚੋਰੀਆਂ ਕੀਤੀਆਂ ਹੋਈਆਂ, ਦੱਸ ਬੋਲ ਬੋਲ।
ਚੋਰੀਆਂ ਅਹ ਚੋਰੀਆਂ ਤਾਂ ਹੈਗਾ ਅਹ ਇੱਕ ਦਿਨ ਚ ਮਤਲਬ ਦਸ ਪੰਦਰਾਂ ਚੋਰੀਆਂ ਕਰਦੇ ਆ ਬਈ।
ਲੈ ਬਈ, ਆਪਾਂ ਤਾਂ
ਦਸ ਪੰਦਰਾਂ?
ਹਾਂਜੀ।
ਘੱਟ ਹੀ ਦੱਸੀਆਂ ਸੀ।
ਹਾਂ, ਕੀ ਬਾਈ ਨੂੰ ਅਹ, ਕਿਵੇਂ ਮਤਲਬ ਬਾਈ ਕਿਵੇਂ ਬਚ ਗਿਆ? ਬਾਈ ਤੇਜ਼ ਸੀ ਜਾਂ ਬਾਈ ਨੂੰ ਕਿਵੇਂ ਪਤਾ ਲੱਗਿਆ ਵੀ ਤੂੰ ਜਨਾਨੀ ਹੈ?
ਬਾਈ ਨੂੰ ਇਹ ਪਤਾ ਲੱਗ ਗਿਆ ਸੀ ਬਾਈ।
ਅੱਛਾ।
ਯਾਨੀ ਕਿ ਮੈਂ ਜਦੋਂ ਬਾਈ ਤੇ ਮਗਰ ਬੈਠਾਂਗਾ ਮੈਂ, ਠੀਕ ਆ, ਤੇ ਬਾਈ ਦਾ ਸ਼ੀਸ਼ੇ ਥਾਈਂ ਦੀ ਦੇਖਿਆ ਬਈ ਇਹਨੇ, ਮੈਂ ਆਹ ਲੈ ਗਿਆ, ਸ਼ਾਲ ਲੈ ਗਿਆ ਸੀ ਮੇਰੇ ਆਹ।
ਹੂੰ। ਹੂੰ।
ਤੇ ਬਾਈ ਨੇ ਸ਼ੀਸ਼ੇ ਥਾਈਂ ਦੀ ਦੇਖਿਆ ਜਾਂ ਮੋਟਰਸਾਈਕਲ ਦਾ ਜਿਹੜਾ ਸ਼ੀਸ਼ਾ ਲੱਗਿਆ।
ਇਹੀ ਗੱਲ ਸੀ ਬਾਈ?
ਹਾਂਜੀ ਬਈ।
ਤੇ ਬਾਈ ਜੀ ਨਾ ਪਤਾ ਲੱਗਦਾ ਵੀ ਕੀ ਕਰਨਾ ਸੀ? ਕੀ- ਜੇ ਨਾ ਪਤਾ ਲੱਗਦਾ ਤੁਸੀਂ ਕੀ ਕਰਦੇ, ਮਗਰ ਮਗਰ ਬਹਿ ਜਾਂਦੇ ਹੋ?
ਬਈ ਤਾਂ ਇਹ ਸੁੰਨੀ ਜਗ੍ਹਾ 'ਚ ਲੈ ਜਾਂਦੇ ਬਈ,
ਹਾਂ।
ਠੀਕ ਹੈ।
ਉੱਥੇ ਬੰਦੇ ਖੜਾਏ ਹੁੰਦੇ ਆ ਆਪਦੇ।
ਹੂੰ।
ਹਾਂ ਬਾਈ।
ਇਹਨਾਂ ਕੋਲ ਨਾ ਬਾਈ ਇਹ- ਇਹੋ ਜਿਹੀਆਂ ਦਵਾਈਆਂ ਆਉਂਦੀਆਂ ਸੀ, ਦਵਾਈ ਦਵਾਈ ਫੜੀ ਇਹਨਾਂ ਕੋਲ ਇਹੋ ਜਿਹੀ। ਠੀਕ ਹੈ, ਮਤਲਬ ਇਹ ਤਾਂ ਆਪਾਂ ਕਹਿ ਸਕਦੇ ਹਾਂ, ਆਹ ਕਾਹਦੇ ਲਈ ਹੈ ਜਿਵੇਂ ਇਹ?
ਇਹ ਦਵਾਈ ਹੈ ਜੀ ਖਵਾਉਣ ਵਾਸਤੇ।
ਇਹ ਇਹ ਦਵਾਈ ਬਾਈ ਜਿਹੜੀ ਹੈਗੀ ਹੈ, ਦਵਾਈ ਲਾ ਕੇ ਬੰਦੇ ਨੂੰ ਸੰਘਾਉਂਦੇ ਆ ਤੇ ਬੰਦਾ ਮਤਲਬ ਨਾਲ ਦੀ ਨਾਲ ਬੇਸੁਰਤ ਹੋ ਜਾਂਦਾ ਹੈ।
ਹੂੰ।
ਤੇ ਇਹ ਦਵਾਈਆਂ ਕਿੱਥੋਂ ਲਿਆਉਂਦੇ ਹੋ?
ਇਹ ਦਵਾਈਆਂ ਜਿਹੜਾ ਸਾਡੇ ਸਾਥੋਂ ਉੱਤੇ ਆ ਬਈ, ਉਹ ਲਿਆ ਕੇ ਦਿੰਦਾ ਗਾ, ਸਾਨੂੰ ਨਹੀਂ ਪਤਾ ਬਈ।
ਅੱਛਾ, ਜਿਹੜੇ ਇਹਨਾਂ ਦੇ ਬਾਈ ਮੇਨ ਸਰਗਣਾ ਇਹਨਾਂ ਦੇ ਸਰਗਣਾ ਦੇ ਮਤਲਬ ਮੇਨ ਬੰਦੇ ਕਹਿ ਸਕਦੇ ਆਪਾਂ, ਉਹੀ ਇਹ ਸਾਰਾ ਕੁਝ ਕਰਦੇ ਆ ਤੇ ਉਹੀ ਇਹ ਦਵਾਈਆਂ ਲਿਆ ਕੇ ਇਹਨਾਂ ਨੂੰ ਦਿੰਦੇ ਆ। ਤੇ ਇਦੋਂ ਪਹਿਲਾਂ ਕਿੰਨੀਆਂ ਘਟਨਾਵਾਂ ਨੂੰ ਅੰਜਾਮ ਦੇ ਚੁੱਕੇ ਹੋ ਪੂਰੇ ਇੱਕ ਮਹੀਨੇ 'ਚ?
ਇੱਕ ਮਹੀਨੇ ਚ ਮਤਲਬ ਪੰਜਾਹ ਸੱਠ ਲਾ ਲਓ।
ਜਾਂ ਸੱਠ?
ਹਾਂ।
ਪਹਿਲਾਂ ਤੂੰ ਕਹੀ ਜਾਂਦਾ ਸੀ ਵੀ ਤੁਸੀਂ ਇੱਕ ਦਿਨ ਦੇ ਵਿੱਚ ਅਸੀਂ ਦਸ ਬਾਰਾਂ ਘਟਨਾਵਾਂ, ਪੰਦਰਾਂ ਘਟਨਾਵਾਂ ਨੂੰ ਉਹ ਅਲੱਗ-ਅਲੱਗ ਜਿੰਨੇ ਤੁਸੀਂ ਬੰਦੇ ਉਹ ਉਹ ਕਰਦੇ ਆ।
ਅਲੱਗ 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 ਹੈ ਜੀ।
ਠੀਕ ਹੈ, ਨਾ ਕੀ ਹੈ ਤੇਰਾ?
ਮਨਿੰਦਰ ਜੀ।
ਵੇਖ ਵੀਰੇ, ਸ਼ਰੇਆਮ ਝੂਠ ਬੋਲ ਰਿਹਾ ਹੈ।
ਨਾ ਵੀ।
ਨਾ ਪਹਿਲਾਂ ਕਹਿੰਦਾ ਸੀ ਕਿ ਮਤਲਬ ਇਹ ਤਾਂ ਬੰਦਾ ਪ੍ਰਵਾਸੀ ਹੈ ਇਹ, ਨਾ ਇਹਨੇ ਨਾ ਚੇਂਜ ਕੀਤਾ ਹੋਇਆ
ਹਾਂਜੀ।
ਹੈ?
ਹਾਂਜੀ।
ਨਾ ਕਿਉਂ ਚੇਂਜ ਕੀਤਾ? ਤੇਰੀ ਵੋਟ ਵੋਟ ਬਣੀ ਹੋਈ ਹੈ?
ਵੋਟ ਹਾਂਜੀ।
ਤੇਰੇ ਕੋਲ ਅਹ, ਤੇਰਾ ਆਧਾਰ ਕਾਰਡ ਜਾਂ ਆਈਡੀ ਪ੍ਰੂਫ ਕੋਈ
ਹੈਗਾ ਜੀ।
ਹੈਗਾ?
ਹਾਂ।
ਦਿਖਾ ਦਿਖਾ ਦਿਖਾ। ਚੱਲ ਕੋਈ ਨਹੀਂ।
ਹੈ ਨਹੀਂ ਗਾ।
ਬਾਈ ਦੇਖੋ ਜੀ, ਇਹ ਬੰਦੇ ਨੇ ਕਿੰਨੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਹੈ। ਜੇ ਕੋਈ ਬੰਦਾ ਅੜਦਾ ਹੈ, ਜੇ ਹੁਣ ਬਾਈ ਅੜਦਾ ਸੀਗਾ ਤੁਹਾਡੇ ਸਾਹਮਣੇ, ਤਾਂ ਫਿਰ ਉਹਦਾ ਕੀ ਹਸ਼ਰ ਕਰਦੇ ਹੋ?
ਹੈ ਸਿਰ ਬਸ ਜਿਹੜਾ ਕੁਛ ਇਹਦਾ ਇਹਦੇ ਕੋਲ ਬਟੂਆ ਜਾਂ ਮੋਬਾਈਲ ਫੋਨ ਆ, ਉਹ ਅਸੀਂ ਖੋਹ ਲੈਂਦੇ ਨੇ, ਮੋਟਰਸਾਈਕਲ ਖੋਹ ਲੈਂਦੇ ਤੋਂ ਬਿਨਾਂ।
ਹੂੰ। ਨਹੀਂ ਚਲੋ ਉਹ ਤਾਂ ਮੋ- ਖੋਹਣ ਦੀ ਗੱਲ ਆ ਗਈ, ਜੇ ਜਿਹੜਾ ਬੰਦਾ ਤੁਹਾਡੇ ਨਾਲ ਹ- ਹੱਥੋਂ ਪਾਈ ਕਰਦਾ ਹੈ।
ਤੇ ਹੱਥੋਂ ਪਾਈ ਕਰਦਾ ਫਿਰ ਮਾਰਦੇ ਆ ਜੀ ਸਾਡੇ ਕੋਲ ਜਿਹੜੇ।
ਦੇਖੋ ਬਾਈ, ਆਪਦੇ ਮੂੰਹੋਂ ਮੰਨਿਆ ਕਹਿੰਦਾ ਜਿਹੜਾ ਬੰਦਾ ਕੋਈ ਹੱਥੋਂ ਪਾਈ ਕਰਦਾ ਸੀ ਉਹ ਬੰਦੇ ਨੂੰ ਮਾਰ ਦਿੰਦੇ ਆ। ਠੀਕ ਹੈ, ਇਹ ਸਰਦਾਰ ਸੀਗਾ ਬਾਈ, ਤੁਹਾਨੂੰ ਨਹੀਂ ਡਰ ਲੱਗਿਆ ਵੀ ਯਾਰ ਵੀ?
ਬਈ ਸਰਦਾਰ ਤੋਂ ਤਾਂ ਵੈਸੇ ਹੀ ਡਰਦੇ ਆ।
ਠੀਕ ਹੈ, ਮਤਲਬ ਥੋੜੀ ਦਰਮਾਲਾ ਬੰਨਿਆ ਹੋਇਆ, ਤੁਹਾਡਾ ਰੋਹ ਵੀ ਵੇਖੇ ਵੈਸੇ ਹੀ ਵੱਖਰਾ ਹੈ ਨਾ।
ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ ਬਈ।
ਤੇ ਬਾਈ ਤੁਸੀਂ ਕਿੱਥੇ ਕੀ ਕੰਮ ਕਰਦੇ ਹੋ? ਕੈਮਰੇ ਮੂਹਰੇ ਸਾਰੇ ਵੀਰਾਂ ਨੂੰ ਦੱਸੋ ਤੁਸੀਂ ਕੀ ਕੰਮ ਕਰਦੇ ਹੋ, ਕਿੱਥੇ ਲੱਗੇ ਹੋਏ ਹੋ?
ਆਪਣੀ ਤਾਂ ਵੀਰੇ ਵਰਕਸ਼ਾਪ ਹੈਗੀ, ਕਿਉਂਕਿ ਮਿਸਤਰੀ ਬੰਦੇ ਨੂੰ ਹਨੇਰੇ ਸਵੇਰੇ ਆਉਣਾ ਹੀ ਪੈਂਦਾ।
ਠੀਕ ਹੈ ਜੀ। ਹੂੰ ਸਵੇਰੇ ਕਿੰਨੇ ਵਜੇ ਆਉਂਦੇ ਹੋ ਘਰੋਂ ਬਾਈ?
ਕਈ ਵਾਰ ਤਾਂ ਸੱਤ ਵਜੇ ਵੀ ਆ ਜਾਈਦਾ, ਅੱਠ ਵਜੇ ਵੀ ਆ ਜਾਈਦਾ।
ਤੇ ਘਰੇ ਕਿੰਨੇ ਵਜੇ ਜਾਂਦੇ ਆ ਵਾਪਸ ਬਾਈ?
ਕੋਈ ਟਾਈਮ ਨਹੀਂ ਬਈ, ਨੌ ਵੀ ਵੱਜ ਸਕਦੇ, ਦਸ ਵੀ ਵੱਜ ਸਕਦੇ ਆ।
ਤੇ ਇਹੋ ਜਿਹੇ ਬੰਦੇ ਫਿਰ ਤੁਹਾਨੂੰ ਮਤਲਬ ਹੁਣ ਤੱਕ ਪ- ਪਹਿਲੀ ਘਟਨਾ ਹੋਈ ਹੈ ਤੁਹਾਡੇ ਨਾਲ, ਤੋਂ ਪਹਿਲਾਂ ਕੋਈ ਨਹੀਂ ਹੋਈ?
ਇਹ ਹਾਂ ਬਈ, ਪਹਿਲੀ ਘਟਨਾ ਹੋਈ ਆ।
ਠੀਕ ਹੈ।
ਹਾਂਜੀ ਬਈ।
ਮਤਲਬ ਇਹ ਪਹਿਲੀ ਘਟਨਾ ਹੋਈ ਹੈ।
ਹਾਂਜੀ ਹਾਂਜੀ।
ਤੇ ਬਾਈ, ਜਿਵੇਂ ਹੁਣ ਪੰਜਾਬ ਦੇ ਇੰਨੇ ਹਾਲਾਤ ਮਾੜੇ ਹੋ ਗਏ, ਕੀ ਕਹਿਣਾ ਚਾਹੋਗੇ ਤੁਸੀਂ?
ਬਈ ਚੰਗਾ ਬੰਦਾ ਕੋਈ ਚਾਹੇ ਮਾੜਾ ਗਾ, ਉਹ ਘਰੋਂ ਬਾਹਰ ਨਿਕਲਣ ਜੋਗਰਾ ਹੈ ਨਹੀਂ।
ਹੂੰ ਤੇ ਸਰ
ਜਿਹੜਾ ਹੁਣ ਘਰੋਂ ਕਬੀਲਦਾਰ ਬੰਦਾ ਗਾ, ਉਹੀ ਕਰਨਾ, ਉਹੀ ਉਹੀ ਖਾਣਾ ਗਾ।
ਹੂੰ ਉਹੀ ਕਰਨਾ, ਉਹੀ ਕਮਾਉਣਾ, ਉਹੀ ਖਾਣਾ।
ਹਾਂ ਬਈ।
ਠੀਕ ਹੈ।
ਉਹਦੇ ਲਈ ਕੰਮ ਵੀ ਨਹੀਂ ਛੱਡ ਸਕਦੇ ਨਾ।
ਠੀਕ ਹੈ। ਫਿਰ ਬਾਈ ਆਪਣੇ ਲੋਕ ਇਕੱਠੇ ਕਿਉਂ ਨਹੀਂ ਹੁੰਦੇ ਯਾਰ? ਇਹੋ ਜਿਹੇ ਬੰਦਿਆਂ ਨੂੰ ਨ- ਨੱਥ ਕਿਉਂ ਨਹੀਂ ਪਾਉਂਦੇ? ਨਸ਼ਾ ਇੰਨਾ ਹੋ ਗਿਆ, ਇੰਨਾ ਆਪਣਾ ਮਤਲਬ ਕਹਿ ਸਕਦੇ ਆ ਅਹ ਘਟਨਾਵਾਂ ਅਹ ਘਟਨਾਵਾਂ ਨੂੰ ਅੰਜਾਮ ਦੇ ਰਹੇ ਆ, ਲੋਕਾਂ ਨੂੰ ਲੁੱਟਦੇ ਮਾਰਦੇ ਆ। ਠੀਕ ਹੈ। ਤੇ ਮਤਲਬ ਆਪਾਂ ਇਹ ਚੀਜ਼ਾਂ ਨੂੰ ਰੋਕਦੇ ਕਿਉਂ ਨਹੀਂ ਯਾਰ? ਇਹਦਾ ਜ਼ਿੰਮੇਦਾਰ ਕੌਣ ਹੈ?
ਇਹ ਆਪਾਂ ਆਪ ਹੀ ਆ ਬਈ।
ਆਪ ਹੈ?
ਹਾਂ ਬਈ।
ਤੇ ਕੀ ਕਾਰਨ ਹੈ ਬਾਈ?
ਇਹਨਾਂ ਨੂੰ ਬਈ ਆਪਾਂ ਸਿਰ ਚੜਾ ਰੱਖਿਆ।
ਸੱਟਲਾ ਰੱਖਿਆ।
ਹਾਂ ਬਈ।
ਕਿੰਨੀ ਅਹ ਇਹਨਾਂ ਦੀ ਬਾਈ ਜਿਹੜੇ ਆਪਣੇ ਪੰਜਾਬੀ ਹੈ, ਉਹ ਪੰਜਾਬੀ ਵੀ ਕਸੂਰਵਾਰ ਹੈ, ਉਹ ਕੰਮ ਨਹੀਂ ਕਰਦੇ।
ਹਾਂ ਬਈ, ਆਪ ਆਪਾਂ ਜਦੋਂ ਕੰਮ ਹੀ ਨਹੀਂ ਕਰਦੇ, ਉਹ ਚੱਕਰ ਮੇਨ ਹੈਗਾ ਹੀ ਆ।
ਹੂੰ ਮਤਲਬ ਯੂਪੀ ਤੇ ਬਿਹਾਰ ਦੇ ਇੱਥੇ ਆਉਂਦੇ ਆ।
ਹਾਂ ਬਈ।
ਠੀਕ ਹੈ, ਉਹਨਾਂ ਨੂੰ
ਆਪਣੇ ਤਾਂ ਬਾਹਰ ਵਗ ਜਾਂਦੇ ਹੈਗੇ ਤੇ ਆਪਾਂ ਇੱਥੇ ਕੰਮ ਕਰ ਨਹੀਂ ਸਕਦੇ।
ਹਾਂ ਤੇ ਇਹ ਦੱਸੋ ਕੈਮਰੇ ਸਾਹਮਣੇ ਵੀ ਇਦੋਂ ਪਹਿਲਾਂ ਤੂੰ ਆਪਦੇ ਸਾਹਮਣੇ ਮੰਨਿਆ ਵੀ ਇੰਨੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ, ਠੀਕ ਹੈ?
ਹਾਂਜੀ। ਹਾਂਜੀ।
ਤੇ ਹੋਰ ਤੁਸੀਂ ਚੋਰੀਆਂ ਕਿਵੇਂ ਕਰਦੇ ਹੋ, ਉਹ- ਉਹਦਾ ਬਾਰੇ ਸਾਨੂੰ ਜ਼ਰੂਰ ਜਾਣਨਾ ਪਾਓ। ਕੋਈ ਨਹੀਂ ਬਾਈ, ਤੁਸੀਂ ਕਰ ਲਓ ਗੱਲ ਨਾ, ਮੈਂ ਕਰਦਾ ਨਾ। ਤੁਸੀਂ ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਹੋ, ਕੀ ਕੀ ਘਟਨਾਵਾਂ ਨੂੰ ਅੰਜਾਮ ਦਿੰਦੇ ਹੋ? ਜਿਵੇਂ ਹੁਣ ਕੋਈ ਚੈਨ ਖੋਹ ਕੇ ਲੈ ਗਿਆ ਕਿਸੇ ਨੇ, ਕਿਸੇ ਦੀ ਲੇਡੀ ਦੀ ਧੌਣ ਵੱਢ ਲਈ, ਉਹ ਚੈਨ ਲਾਹ ਲਈ, ਕੰਨ ਪੱਟ ਕੇ ਲੈ ਗਈ, ਉਹ ਤੁਸੀਂ ਕੈਮਰੇ ਦੇ ਸਾਹਮਣੇ ਸਾਰਾ ਕੁਝ ਦੱਸਣਾ ਇੱਧਰ, ਠੀਕ ਹੈ?
ਹਾਂਜੀ। ਹਾਂਜੀ।
ਸਾਹਮਣੇ ਸਾਹਮਣੇ ਫੇਸ ਕਰੋ।
ਅਸੀਂ ਜੀ ਮੈਂ ਮਤਲਬ ਕਿ ਜੇ ਕੋਈ ਲੇਡੀਜ਼ ਜਾਂਦੀ ਹੈ ਜੀ, ਠੀਕ ਆ, ਤੇ ਅਸੀਂ ਜਾਂ ਤਾਂ ਪਰਸ ਖੋਹ ਲੈਣਾ, ਠੀਕ ਆ, ਜਾਂ ਚੈਨ ਖੋਹ ਲੈਣਾ, ਜਾਂ ਕੰਨਾਂ ਵਾਲੇ ਪੱਟ ਲੈਣੇ ਜੀ ਉਹਦੇ।
ਹੂੰ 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 ਹੂੰ।
ਤੇ ਕਈ ਵਾਰ ਤਾਂ ਘਰੇ ਵੀ ਵੜ ਜਾਂਦੇ ਜੀ ਅਗਲੇ ਦੇ ਅਸੀਂ।
ਜੇ ਮਤਲਬ ਕ- ਚੈਨ ਲੱਖ ਸਵਾ ਲੱਖ ਰੁਪਏ ਦੀ ਹੈ, ਉਹ ਤੁਸੀਂ ਕਿਹਨੂੰ ਵੇਚਦੇ ਹੋ?
ਹਾਂਜੀ। ਉਹ ਸੁਨਹਿਰੇ ਨੂੰ, ਹਾਂਜੀ, ਸੁਨਹਿਰੇ ਨੂੰ ਵੇਚਦੇ ਹਾਂ।
ਸੁਨਹਿਰੇ ਨੂੰ ਵੇਚਦੇ ਹੋਗੇ ਕਿ ਤੁਹਾਡੇ ਤੋਂ ਕਿੰਨੇ ਕੁ ਦੀ ਲੈ ਲੈਂਦਾ ਉਹ?
ਬਸ ਪੰਜਾਹ ਸੱਠ ਦੀ ਬਸ ਦੇ ਦਿੰਦੇ ਹਾਂ ਜੀ।
ਵੀ ਯਾਰ ਦੇਖੋ ਬਾਈ, ਉਹਨਾਂ ਦੀ ਵੀ ਗਲਤੀ ਹੈ, ਜਿਹੜਾ ਡੇਢ ਲੱਖ ਵਾਲੀ ਚੀਜ਼ ਚਾਲੀ ਪੰਜਾਹ ਹਜ਼ਾਰ ਚ ਰੱਖਦਾ ਹੈ ਤਾਂ ਕੋਈ ਕਸੂਰਵਾਰ ਆਪਾਂ ਉਹਨੂੰ ਵੀ ਕਹਿ ਸਕਦੇ ਹਾਂ, ਕਿਉਂਕਿ ਉਹ ਜਦੋਂ ਚੀਜ਼ ਰੱਖਦਾ ਤਾਂ ਉਹਦੇ ਕੋਲ ਬਿੱਲ ਹੋਣਾ, ਬਿੱਲ ਲੈਣਾ ਜ਼ਰੂਰੀ ਹੈ, ਕੋਈ ਚਾਹੇ ਸੁਨਿਆਰਾ ਹੈ, ਚਾਹੇ ਕੋਈ ਵੀ ਦੁਕਾਨਦਾਰ ਹੈ। ਤਾਂ ਇਦੋਂ ਪਹਿਲਾਂ ਕਿੰਨੀਆਂ ਚੈਨਾਂ ਪੱਟ ਲਈਆਂ?
ਐਂ ਜਾਣੀ ਕਿ ਇੰਨਾ ਯਾਦ ਨਹੀਂ ਵੀ ਵਾਹਵਾ ਪੱਟ ਲਈਆਂ ਚੈਨਾਂ ਤਾਂ ਅਸੀਂ।
ਠੀਕ ਹੈ। ਦੇਖੋ ਬਾਈ, ਕਈ ਲੋਕ ਕਹਿੰਦੇ ਆ ਵੀ ਯਾਰ ਤੁਸੀਂ ਫੇਸ ਨਹੀਂ ਦਿਖਾਉਂਦੇ, ਫੇਸ ਵੀ ਤੁਹਾਨੂੰ ਅਸੀਂ ਦਿਖਾਵਾਂਗੇ, ਥੱਲੇ ਕਰੋ।
ਹਾਂਜੀ।
ਆਹ ਆਹ ਬੰਦਾ ਹੈ ਬਾਈ, ਆਹ ਤੁਸੀਂ ਦੇਖ ਲਓ, ਠੀਕ ਹੈ। ਆਹ ਬੰਦੇ ਨੇ ਸ਼ਾਲ, ਜਿਹੜਾ ਸ਼ਾਲ ਹੈਗਾ, ਸ਼ਾਲ ਪਾ ਕੇ, ਸੂਟ ਪਾ ਕੇ ਇਹਨੇ ਆਹ ਜਨਾਨੇ ਵਾਲੇ ਸੂਟ ਪਾਏ ਆ ਜਿਹਨੇ, ਠੀਕ ਹੈ। ਥੱਲੇ ਤੁਸੀਂ ਦੇਖੋ, ਇਹਦੇ ਆਹ ਬੰਦੇ ਵਾਲੀ ਸ਼ਰਟ ਹੈ ਬਾਈ, ਆਹ ਆਵੇ, ਆਹ ਦੇਖੋ ਜੀ, ਆਹ ਦੇਖੋ ਜੀ, ਕੱਪੜੇ ਪਾਏ ਹੋਏ ਆ। ਕੋਈ ਜਦੋਂ ਇਹ ਘਟਨਾ ਨੂੰ ਅੰਜਾਮ ਦਿੰਦੇ ਆ ਜੀ, ਇਹਨੇ ਕੀ ਕਰਨਾ? ਇਹਨੇ ਸ਼ਾਲ ਲਾ ਕੇ ਸੁੱਟ ਦੇਣਾ ਸੀਗਾ, ਆ ਲਾ ਕੇ ਸੁੱਟ ਦੇਣਾ ਸੀ, ਤੋਂ ਭੱਜ ਜਾਣਾ ਸੀਗਾ। ਆਹੀ ਕੰਮ ਹੈ ਨਾ?
ਆਹੀ।
ਕੈਮਰੇ ਸਾਹਮਣੇ ਫੇਸ ਕਰ।
ਗਲਤੀ ਮੰਨਦਾ ਹੈ?
ਗਲਤੀ ਮੰਨਦਾ।
ਠੀਕ ਹੈ, ਦੁਬਾਰੇ ਫੇਰ ਦੱਸ ਕਿੰਨੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ। ਬਾਈ ਆ ਜਾ ਮਾੜਾ ਤੂੰ ਵੀ ਕਰੋ ਗੱਲ ਮਾੜੀ, ਦੱਸੋ ਯਾਰ।
ਇਹ ਤੋਂ ਬਾਅਦ ਤਾਂ ਨਹੀਂ ਕਰਦਾ?
ਨਹੀਂ ਜੀ, ਤੋਂ ਬਾਅਦ ਨਹੀਂ ਕਰਦਾ।
ਦੱਸੋ ਮਾੜਾ ਜਿਹਾ ਬਾਈ, ਹੁਣ ਤੁਸੀਂ ਆਪ ਦੱਸੋ ਵੀ ਉਹੀ ਬੰਦਾ ਇਹ?
ਇਹ ਹਾਂ ਬਈ, ਉਹੀ ਆ।
ਉਹੀ ਹੈ?
ਹਾਂ ਬਈ।
ਇਹਦੀ ਪਹਿਲਾਂ ਬਾਈ ਤੁਸੀਂ ਫੋਟੋ ਖਿੱਚੋ, ਫੋਨ ਵੀਡੀਓ ਬਣਾਓ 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 ਬਣਾਓ। ਇਹ ਤੋਂ ਇਹ ਵੀ ਖਵਾਓ ਵੀ ਇਹ ਨਾਂ ਕੀ ਹੈ, ਕਿੱਥੋਂ ਦਾ ਹੈ, ਇਹ ਉਹ ਨਾ ਦੱਸੋ, ਐਡਰੈਸ ਦੇ ਸਾਨੂੰ ਕੁਛ।
ਹਾਂ ਬੋਲ।
ਬਣਾ ਬਣਾ।
ਮੈਂ ਬਈ ਆਹ, ਇੱਧਰ ਪਟਿਆਲੇ ਸ਼ਹਿਰ ਦਾ ਗਾ ਮੈਂ।
ਅੱਛਾ, ਇੱਥੇ ਕੀ ਕਰਨਾ ਸੀ? ਇੱਥੇ ਕ- ਇੱਥੇ ਕਰ- ਕੀ ਕਰਦਾ, ਇੱਧਰ ਕੀ ਕਰਨਾ ਆ ਗਿਆ
ਨਹੀਂ ਨਹੀਂ, ਪਟਿਆਲਾ ਤਾਂ ਪੰਜਾਬ 'ਚ ਹੀ ਆ, ਤੂੰ ਤਾਂ ਯੂਪੀ ਤੋਂ ਲੱਗਦਾ ਯਾਰ।
ਆ ਇੱਥੇ ਚੋ ਚੋਰੀ ਕਰਨਾ ਕਰਨ ਆਏ ਸੀ ਬਈ ਇੱਥੇ ਯਾਰ।
ਹੈ?
ਚੋਰੀ ਕਰਨ ਆਏ ਸੀਗੇ ਬਈ ਯਾਰ।
ਅੱਛਾ, ਹੁਣ ਅੱਗੇ ਤੋਂ ਕਰੇਗਾ ਇਹੋ ਜਿਹਾ ਕੰਮ?
ਹਾਂ। ਨਹੀਂ ਜੀ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਕਰਦਾ ਮੈਂ।
ਪੱਕੀ ਗੱਲ ਹੈ?
ਪੱਕੀ ਗੱਲ ਆ ਬਈ ਯਾਰ, ਗਲਤੀ ਹੋ ਗਈ ਮੈਂ।
ਗਲਤੀ ਤਾਂ ਹੋ ਗਈ, ਬਹੁਤ ਤੇਰੀ ਮਾੜੀ ਗੱਲ ਹੈ, ਚੰਗੀ ਗੱਲ ਨਹੀਂ ਗੀ ਇਹ।
ਸੌਰੀ ਬਈ ਯਾਰ।
ਬਾਈ ਇਹ, ਮੈਂ, ਅਹ, ਸਰਦਾਰ ਸਾਹਿਬ ਮਾਰਾ ਫਿਰ ਡੰਡਾ ਫਿਰ ਉਹ ਲਾਓ ਦੋ ਚਾਰ ਯਾਰ, ਐ ਤਾਂ ਫਿਰ ਲੋਕ ਨਹੀਂ ਨਹੀਂ ਉਹਦਾ ਵੀ ਹੁਣ ਆ ਕੇ ਦੇਖਣਾ ਨਾ।
ਬਾਈ ਬਣ ਕੇ ਮੈਂ ਤਾਂ ਨਹੀਂ ਬਾਈ ਬਣ ਕੇ ਯਾਰ, ਗਲਤੀ ਹੋ ਗਈ, ਸਾਰਾ ਸਾਰਾ ਕੁਝ ਦੱਸਤਾ ਬਈ, ਸਾਰਾ ਕੁਝ ਦੱਸਤਾ।
ਠੀਕ ਹੈ, ਆਹ ਦੇਖੋ ਦੇਖੋ ਬਾਈ, ਇੱਧਰ ਇੱਧਰ ਕਰੋ ਬਣਾ, ਇੱਧਰ ਇੱਧਰ ਆ ਜਾਓ ਬਸ, ਕੋਈ ਨਹੀਂ ਕੋਈ ਬਹੁਤ ਬਹੁਤ ਮਸਲਾ। ਹੁਣ ਦੱਸ ਵੀ ਜੇ ਗਾਹਾਂ ਤੋਂ ਕੋਈ ਚੋਰੀ ਹੁੰਦੀ ਹੈ ਨੇੜੇ ਤੇੜੇ, ਤੇਰਾ ਨਾਮ ਬੋਲ ਕੀ ਹੈ? ਮਹਿੰਦਰ ਸਿੰਘ ਦੱਸਿਆ ਨਾ?
ਜਿਹੜਾ ਮੰਨ ਕੇ ਚੱਲ ਅਮਨਿੰਦਰ ਹੈਗਾ।
ਮਨਿੰਦਰ ਸਿੰਘ। ਮਨਿੰਦਰ ਜੀ।
ਅਮਨਿੰਦਰ ਤਾਂ ਹੈ ਨਹੀਂ ਤੇਰਾ।
ਸਿੰਘ ਤਾਂ ਹੈ ਨਹੀਂ ਬਾਈ ਇਹ।
ਨਹੀਂ ਨਹੀਂ, ਮਨਿੰਦਰ।
ਸਿੰਘ ਤਾਂ ਹੈ ਨਹੀਂ।
ਸਿੰਘ ਤਾਂ ਹੈ ਨਹੀਂ, ਜਾਂ ਤਾਂ ਕੋਈ ਇਹ ਮਤਲਬ ਕੁਮਾਰ ਕਮੂਰਾ ਜਾਂ ਆਪਾਂ ਕਹਿ ਸਕਦੇ ਹਾਂ ਮਤਲਬ ਇਹ ਜਿਵੇਂ ਆ ਯੂਪੀ ਦੇ, ਆ ਯੂਪੀ ਬਿਹਾਰ ਦੇ ਆ।
ਇਹ ਯੂਪੀ ਬਿਹਾਰ ਦੇ ਹੈਗੇ ਜਿੱਦਾਂ।
ਸੰਜੇ ਕੁਮਾਰ ਆ ਜੀ ਮੇਰਾ।
ਫੇਰ ਤੂੰ ਉਹ ਇਧਰ ਮਨਿੰਦਰ ਕੀ ਜਾਂਦਾ ਸੀਗਾ, ਫਿਰ ਲਫੇੜੇ ਖਾਣ ਵਾਲੇ ਪਤਾ ਹੀ ਨਹੀਂ ਇਹਨਾਂ ਨੂੰ। ਇੱਧਰ ਆ। ਕਿਹੜੇ ਦੀਆਂ ਗੱਲਾਂ ਕਰੀ ਇਹਨਾਂ ਤੂੰ?
ਬਾਈ ਤੁਹਾਨੂੰ ਮੈਂ ਸਹੀ ਦੱਸਦਾ।
ਉਹ ਬਾਈ ਇਹੋ ਜਿਹੇ ਲੋਕਾਂ ਤੋਂ ਵੀਰੇ ਬਚੋ। ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਪੰਜਾਬ ਦੇ ਸੱਚੀ ਮੁੱਚੀ ਇਹੀ ਹਾਲਾਤ ਹੋ ਗਏ। ਆਪਾਂ ਬਾਈ ਖੁਦਾ ਜੀ ਕੀ ਕਹਿਣਾ ਚਾਹੁੰਦੇ ਆ, ਕਿਉਂਕਿ ਲੋਕ ਕਿਵੇਂ ਕਿਵੇਂ ਲੁੱਟੇ ਜਾਂਦੇ ਆ?
ਬਈ ਜਦੋਂ ਆਪਾਂ ਜਦੋਂ ਮੰਨ ਕੇ ਚੱਲ ਕਿਸੇ ਤੇ ਆਪਾਂ ਭਰੋਸਾ ਕਰਦੇ ਆਂਗੇ, ਮੇਨ ਗੱਲ ਤਾਂ ਇਹੀ ਹੈ।
ਹੂੰ।
ਰਾਹ ਜਿਹੜੇ ਹੁਣ ਆਪਾਂ ਨੂੰ ਰੋਕਣਾ ਨਹੀਂ ਚਾਹੀਦਾ, ਇਹ ਟਾਈਮ ਹੀ ਬਹੁਤ ਜ਼ਿਆਦਾ ਮਾੜਾ।
ਐ ਮਾੜਾ ਬਾਈ ਹਨਾ।
ਹਾਂ ਬਈ, ਇੱਕ ਤਾਂ ਹੁਣ ਜੇ ਆਪਾਂ ਹੈਲਪ ਨਹੀਂ ਕਰਦੇ ਕਿਸੇ ਦੀ ਤਾਂ ਵੀ ਆਪਾਂ ਮਾੜੇ ਵੱਜਦੇ ਹਾਂ, ਤੇ ਕਰਦੇ ਤਾਂ ਆਪਾਂ ਪੁੱਠੇ ਆ।
ਹੂੰ। ਤੁਹਾਨੂੰ ਬਾਈ ਕਿਵੇਂ ਦਿੱਤਾ ਹੱਥ, ਕਿਵੇਂ ਦਿੱਤਾ ਤੁਹਾਨੂੰ ਇਹ ਤੁਹਾਨੂੰ?
ਆਪਾਂ ਤਾਂ ਇਹ ਆ ਬਈ ਯਾਰ, ਜਿਵੇਂ ਕਿਸੇ ਦੀ ਹੈਲਪ ਕਰਦੀ ਆ ਹਨਾ, ਇਹ ਚੀਜ਼ ਹੈਗੀ, ਤਾਂ ਕਰਕੇ ਰੋਕਿਆ ਸੀਗਾ ਵੀ ਇਹ ਰਾਤ ਬਰਾਤੇ ਖੜਾ ਬੰਦਾ ਯਾਰ, ਵੀ ਜਾਂ ਜਨਾਨੀਆਂ ਨੂੰ ਲੈ ਚੱਲੀਏ ਹਨਾ, ਤਾਂ ਕਰਕੇ ਬੱਸ ਸਟੈਂਡ ਤੋਂ ਚੜਾਇਆ ਸੀਗਾ ਇਹਨੂੰ।
ਹੂੰ ਹੂੰ ਹੂੰ। ਸਾਹਮਣੇ ਦੇਖ ਓਏ, ਸਾਹਮਣੇ ਦੇਖ ਇਧਰ।
ਬੱਸ ਸਟੈਂਡ ਤੋਂ ਚੜਾਇਆ, ਜਦੋਂ ਮੈਨੂੰ ਇੱਥੇ ਆਇਆ ਨਹਿਰ ਦੇ ਲਾਗੇ ਜੇ, ਤੇ ਮੈਨੂੰ ਪਤਾ ਲੱਗਿਆ ਵੀ ਇਹ ਬੰਦਾ ਹੈਗਾ।
ਹੂੰ ਹੂੰ।
ਆਪਾਂ ਤਾਂ ਧੱਕਾ ਮਾਰ ਕੇ ਇਹਨੂੰ ਥੱਲੇ ਸੁੱਟ ਗਏ ਬਈ।
ਤੁਸੀਂ ਬਾਈ ਫਿਰ ਭੱਜ ਕੇ ਜਾਣਾ ਚਾਹੀਦਾ ਸੀ ਇੱਕ ਵਾਰ ਫੜ ਲਿਆ ਤੈਨੂੰ?
ਫੜ ਲਿਆ ਸੀਗਾ ਬਈ, ਕਿਉਂਕਿ
ਫੜ ਲਿਆ ਨਾਲ ਦੇ ਨੇ? ਨਾਲ ਦੇ ਭੱਜ ਗਏ ਸੀ।
ਉਹ ਤਾਂ ਹੈ ਹੀ ਨਹੀਂ ਸੀਗੇ, ਇਹ ਤਾਂ ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਉਹਦੇ ਨਾਲ ਦੇ ਤੋਂ।
ਮੈਂ ਕਿਹਾ ਬਾਈ ਇਹ ਨਸ਼ੇ ਪੱਤੇ ਵਾਲੇ ਆ, ਇਹ ਇਹ ਕਰਦੇ ਕੁਛ ਨਹੀਂ ਸਕਦੇ ਹਨਾ।
ਹਾਂ ਹਾਂ ਬਈ, ਕਿਉਂਕਿ ਕੰਮ ਬਈ ਆਪਣੇ ਹੁਣ ਇਹ ਜਿਹਦਾ ਜ਼ਿਆਦਾਤਰ ਪੰਜਾਬ ਦੇ ਮੁੰਡੇ ਕੰਮ ਨਹੀਂ ਕਰਦੇ, ਤਾਂ ਕਰਕੇ ਆ।
ਹੂੰ ਹੂੰ
ਜੇ ਮੁੰਡੇ ਪੰਜਾਬ ਦੇ ਕੰਮ ਕਰਨ ਤੇ ਇਹਨਾਂ ਨੂੰ ਆਪਾਂ ਬਾਹਰ ਕੱਢੀਏ।
ਹੂੰ।
ਮੁੱਦਾ ਤਾਂ ਇਹੀ ਹੈ।
ਸੋ ਬਾਈ ਇਹ ਸਾ- ਹਾਂ, ਸਾਡੀ ਇਹ ਵੀਡੀਓ ਸੀ ਬਾਈ, ਵੀਡੀਓ ਬਣਾਈ ਸੀ ਅਸੀਂ ਇੱਕ ਲੋਕਾਂ ਨੂੰ ਮੈਸੇਜ ਨੂੰ, ਸਮਾਜ ਨੂੰ ਸੇਧ ਦੇਣ ਲਈ। ਇਹ ਬਾਈ ਸਾਡੇ ਜੀਵਨ ਸਿੰਘ ਵਾਲੇ ਤੋਂ, ਬਾਈ ਕੀ ਨੇ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ। ਇਹ ਸਾਡਾ ਮੁੰਡਾ ਹੈ ਸੀਪਾ ਹਰਸ਼ ਮਹਿਰਾ। ਤੇ ਇਹ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਅਸੀਂ ਇਹ ਜਿਹੜੇ ਕਾਲਪਨਿਕ ਆਰਟਿਸਟ ਲਏ ਆ, ਇਹਨਾਂ ਤੇ ਪਤਾ ਲੱਗਦਾ ਹੈ ਵੀ ਤੁਸੀਂ ਕੀ ਦਿਖਾ ਰਹੇ ਹੋ, ਕਿਉਂਕਿ ਇਹ ਪੰਜਾਬ ਦੇ ਹਾਲਾਤ ਹੀ ਹੋ ਚੁੱਕੇ ਹੈ ਵੀ ਪੰਜਾਬ ਦੇ ਆਪਾਂ ਬਿਆਨ ਨਹੀਂ ਕਰ ਸਕਦੇ ਯਾਰ। ਪੰਜਾਬ ਦਾ ਇੰਨਾ ਮਤਲਬ ਮਾੜਾ ਹਾਲ ਹੋ ਚੁੱਕਿਆ ਹੈ, ਨਸ਼ਿਆਂ ਨੇ ਦੱਬ ਲਿਆ, ਠੀਕ ਹੈ, ਲੋਕਾਂ ਨੂੰ ਅਹ ਬਦਮਾਸ਼ੀ ਕਰ ਰਹੇ ਹੈ।
ਜਿਹੜੀ ਦਲਦਲ ਹੈ ਇਹ ਬਹੁਤ ਗੰਦੀ ਹੈ ਜੀ।
ਇਹ ਤਾਂ ਬਾਈ ਬਹੁਤ ਖਤਰਨਾਕ ਹੈ। ਹਾਂ, ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ। ਆਉਣ ਵਾਲੇ ਸਮੇਂ 'ਚ ਸਾਡੀਆਂ ਵੀਡੀਓ ਹੋਰ ਵੀ ਦੇਖੋਗੇ। ਅਸੀਂ ਜੇ ਕੋਈ ਗਲਤੀ ਹੈ ਤਾਂ ਉਸ ਗਲਤੀ ਲਈ ਅਸੀਂ ਮਾਫੀ ਚਾਹੁੰਦੇ ਹਾਂ, ਪਰ ਸਾਡੀ ਵੀਡੀਓ ਦੇ ਵਿੱਚ ਮੈਸੇਜ ਹੀ ਹੈ, ਕੋਈ ਅਸੀਂ ਗੰਦ ਨਹੀਂ ਪਾਉਂਦੇ, ਨਾ ਅਸੀਂ ਪਾਈਏ। ਤੁਸੀਂ ਆਪਣੀ ਵੀਡੀਓ ਨੂੰ ਪਰਿਵਾਰ 'ਚ ਵੀ ਦੇਖ ਸਕਦੇ ਹੋ। ਧੰਨਵਾਦ।
ਸਤਿ ਸ਼੍ਰੀ ਅਕਾਲ।